ਲੁਧਿਆਣਾ ਦੇ ਅਸ਼ੋਕ ਨਗਰ ਦੇ ਵਿੱਚ ਆਪਣੀ ਪਤਨੀ ਨੂੰ ਪੇਕੇ ਛੱਡਣ ਆਏ ਸ਼ਖਸ ਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਚਾਰ ਪੰਜ ਦਿਨ ਪਹਿਲਾਂ ਇਹ ਸ਼ਖਸ ਜਿਹੜਾ ਹੈ ਆਪਣੀ ਪਤਨੀ ਨੂੰ ਪੇਕੇ ਛੱਡਣ ਆਇਆ ਸੀ, ਜਿਸ ਦੀ ਟੱਕਰ ਸਹੁਰਾ ਪਰਿਵਾਰ ਦੇ ਗੁਆਂਢੀਆਂ ਦੇ ਕਿਸੇ ਵਾਹਨ ਦੇ ਨਾਲ ਹੋ ਗਈ ਸੀ, ਜਿਸ ਤੋਂ ਬਾਅਦ ਗੁਆਂਢੀਆਂ ਦੇ ਵੱਲੋਂ ਉਸ ਸ਼ਖਸ ਦੀ ਕੁੱਟਮਾਰ ਕੀਤੀ ਗਈ ਅਤੇ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ ਹੈ। ਇਸ ਮਾਮਲੇ ਦੇ ਵਿੱਚ ਪੀੜਤ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਹੈ, ਪਰ ਪੀੜਤ ਜਿਹੜਾ ਹੈ ਪੀੜਤਾ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਢਿੱਲ ਵਰਤ ਰਹੀ ਹੈ।
ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਗੁਰਮੀਤ ਸਿੰਘ ਹੈ ਜੀ।
ਅੱਛਾ, ਕੀ ਹੋਇਆ, ਕੀ ਇਹ ਮਾਮਲਾ ਕੀ ਹੈ ਪੂਰਾ?
ਭਾਈ ਮਾਮਲਾ ਇਹ ਹੈ ਜੀ, ਸ਼ਨੀਵਾਰ ਦੀ ਗੱਲ ਹੈ ਜੀ, ਦੁਪਹਿਰੇ ਇੱਕ ਦੋ ਵਜੇ ਦੀ।
ਹੂੰ। ਜੀ।
ਮੈਂ ਆਪਣੀ ਮਿਸਿਸ ਨੂੰ ਆਪਣੇ ਸਹੁਰਿਆਂ ਵੱਲ ਛੱਡਣ ਜਾ ਰਿਹਾ ਸੀਗਾ।
ਠੀਕ ਹੈ।
ਆਂਦੀ ਵਾਰੀ ਰਿਟਰਨ ਆਇਆ ਭਾਜੀ, ਮੈਂ ਨਾ ਬਾਈਕ ਸੀ ਮੇਰੇ ਕੋਲ ਤੇ ਸਾਹਮਣੇ ਵਾਲੇ ਨਾਲ ਨਾ ਮੇਰੀ ਹਲਕੀ ਜਿਹੀ ਬਾਈਕ ਅਟੈਚ ਹੋ ਗਈ ਐਕਟਿਵਾ ਨਾਲ, ਤੇ ਮੁੰਡੇ ਨੇ ਬਾਹਰ ਖੜੇ ਥੱਪੜ ਮਾਰਤੇ ਹੈ।
ਅੱਛਾ। ਕਿਹੜੀ ਜਗ੍ਹਾ ਦਾ ਮਾਮਲਾ?
ਇਹ ਭਾਜੀ ਅਸ਼ੋਕ ਨਗਰ ਖਜੂਰ ਚੌਂਕ ਦਾ ਜੀ, ਪਾਣੀ ਵਾਲੀ ਟੈਂਕੀ ਸ਼ਮਸ਼ਾਨ ਘਾਟ ਦੇ ਕੋਲ ਆ ਜੀ।
ਠੀਕ ਹੈ।
ਠੀਕ ਹੈ ਜੀ। ਤੇ ਭਾਜੀ ਐਕਟਿਵਾ ਲੱਗਣ ਨਾਲ ਗਾਲਾਂ ਕੱਢੀ ਉਹਨੇ, ਮੇਰੇ ਆ ਕੇ ਥੱਪੜ ਮਾਰਤਾ ਭਾਜੀ।
ਠੀਕ ਹੈ।
ਤੇ ਥੱਪੜ ਮਾਰਨਾ ਤੇ ਮੈਂ ਕਿਹਾ ਥੱਪੜ ਕਾਹਤੋਂ ਮਾਰੇ, ਪੁੱਛੀ ਇੰਨੀ ਗੱਲ ਇਹਨਾਂ ਨੂੰ।
ਹੂੰ।
ਭ- ਭਾਜੀ ਉਹ ਚਿੱਟਾ ਵੇਚਦੇ ਸਮਾਨ, ਮੀਰਾ ਤੇ ਉਹਦਾ ਮੁੰਡਾ ਲਵ ਭਾਜੀ, ਤੇ ਅੰਦਰ ਪੱਚੀ ਤੀਹ ਮੁੰਡੇ ਸਮਾਨ ਲਾਉਂਦੇ ਪਏ ਸੀ ਭਾਜੀ।
ਹੂੰ।
ਸਾਰੇ ਬਾਹਰ ਆ ਕੇ ਖੰਜਰਾ ਛੁਰੀਆਂ ਲੈ ਕੇ ਮੈਨੂੰ ਮਾਰਨ ਲੱਗ ਗਏ ਭਾਜੀ।
ਹੂੰ।
ਮੈਨੂੰ ਇੰਨੀ ਬੇਰਹਿਮੀ ਨਾਲ ਮਾਰਿਆ, ਤੁਹਾਨੂੰ ਵੀਡੀਓ ਮੈਂ ਦਿਖਾਈ ਆ ਤਾਂ ਹੈ ਭਾਜੀ। ਤੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ, ਮੇਰੀ ਮਿਸਿਸ ਦੇ ਵੀ ਥੱਪੜ ਮਾਰੇ, ਮੇਰੀ ਮਿਸਿਸ ਨੂੰ ਰੌਲਾ ਜੀ ਪਿਆ ਤੇ ਮੇਰੀ ਮਿਸਿਸ ਦਾ ਨਾਲ ਹੀ ਸਹੁਰਿਆਂ ਮੇਰੇ ਦਾ ਘਰ ਆ, ਨਾਲ ਹੀ ਭੱਜੀ ਆਈ ਵਿਚਾਰੀ, ਇਹਨੂੰ ਇਹ ਛੁਡਾਉਣ ਲੱਗੀ ਤੇ ਇਹਦੇ ਵੀ ਥੱਪੜ ਮਾਰੇ।
ਹੂੰ।
ਮੀਰਾ ਦੀ ਕੁੜੀ ਪੰਦਰਾਂ ਸਾਲ ਦੀ, ਉਹਨੇ ਮੇਰੇ ਖੰਜਰ ਮਾਰੇ, ਮੇਰੇ ਸੱਟਾਂ ਲੱਗੀਆਂ। ਦੇਖੋ ਜੀ, ਮੇਰੇ ਅੱਜ ਪੰਜ ਦਿਨ ਹੋ ਗਏ ਸਲੇਮ ਟਾਬਰੀ ਥਾਣੇ ਧੱਕੇ ਖਾਂਦੇ ਨੂੰ ਜੀ, ਮੇਰੀ ਕੋਈ ਕਾਰਵਾਈ ਨਹੀਂ ਹੋ ਰਹੀ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਸਿਵਲ ਹਸਪਤਾਲ 'ਚ ਵੀ ਪਰਚੇ ਕਰਾਏ, ਮੈਨੂੰ ਨਾ ਕੋਈ ਰਿਪੋਰਟਾਂ ਮਿਲ ਰਹੀਆਂ। ਪੁਲਿਸ ਵਾਲਿਆਂ ਨੂੰ ਹੁਣ ਰੱਬ ਜਾਣੇ ਪੈਸਾ ਚੜ੍ਹ ਗਿਆ, ਕੀ ਚੜ੍ਹ ਗਿਆ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ।
ਤੁਹਾਡਾ?
ਪ੍ਰੀਤੀ।
ਤੁਸੀਂ ਵੀ ਮੌਕੇ ਤੇ ਮੌਜੂਦ ਸੀ ਜਦੋਂ ਇਹ ਸਾਰਾ ਹਾਦਸਾ ਹੋਇਆ?
ਹਾਂਜੀ ਹਾਂਜੀ।
ਕੀ ਹੋਇਆ ਸੀਗਾ?
ਬਸ ਅਸੀਂ ਨਿਕਲੇ ਉੱਥੋਂ ਦੀ, ਬਸ ਉਹਨਾਂ ਨੇ ਬਸ ਬਾਈ ਬਾਈਕ ਨਾਲ ਬਸ ਥੋੜ੍ਹੀ ਐਕਟਿਵਾ ਅਟੈਚ ਹੋਈ ਆ।
ਥੋੜਾ ਜ਼ੋਰ ਦੀ। ਹੂੰ।
ਉਹਨਾਂ ਨੇ ਆ ਕੇ ਪਹਿਲਾਂ ਇਹਦੇ ਥੱਪੜ ਮਾਰਿਆ, ਥੱਪੜ ਮਾਰਦੇ ਸਾਰ ਨਾਲ ਹੀ ਉਹਨਾਂ ਨੇ ਖੰਜਰਾਂ ਖੁੰਜਰਾਂ ਨਾਲ ਹੀ ਕੱਢਣਾ, ਉਹਨੂੰ ਮਾਰਨਾ। ਮੈਂ ਬੜਾ ਰੌਲਾ ਪਾਇਆ, ਬੜਾ ਚਲਾਈ, ਪਰ ਕੋਈ ਵੀ ਆ ਕੇ ਉੱਥੇ ਨਹੀਂ ਖੜਿਆ।
ਹੂੰ।
ਹਾਰ ਕੇ ਮੈਂ ਆਪਣੇ ਘਰੇ ਫਟਾਫਟ ਭੱਜੀ, ਫਿਰ ਉਹਨਾਂ ਨੇ ਜਾ ਕੇ ਮੇਰੇ ਘਰਦਿਆਂ ਨੂੰ ਜਾ ਕੇ ਫੋਨ ਕੀਤਾ, ਮੇਰੇ ਸਹੁਰਿਆਂ ਨੂੰ, ਫਿਰ ਮੈਂ ਉੱਧਰੋਂ ਉਹਨਾਂ ਨੂੰ ਬਚਾਇਆ।
ਕਹਿੰਦੇ ਕੋਈ ਚੈਨੀ ਚੁੰਨੀ ਅੰਗੂਠੀਆਂ ਵੀ ਲੈ ਕੇ।
ਚੈਨੀ ਸੀ ਉਹਨਾਂ ਦੀ, ਅ, ਮੁੰਦਰੀ ਆ, ਫੋਨ ਆ, ਸਭ ਕੁਝ ਹੀ ਉਹਨਾਂ ਦੇ ਕੋਲ ਹੀ ਆ। ਸਾਡੇ ਹਰੇਕ ਚੀਜ਼ ਦਾ ਬਿੱਲ ਵੀ ਪਿਆ ਹੋਇਆ, ਹਰੇਕ ਚੀਜ਼ ਦਾ।
ਕਿਸ ਦਿਨ ਦੀ ਗੱਲ ਹੈ ਇਹ ਜਦੋਂ ਹੋਇਆ?
ਸ਼ਨੀਵਾਰ ਦੀ ਦੋ ਵਜੇ, ਸਵਾ ਦੋ ਵਜੇ ਦਾ time ਹੈ।
M L ਐਮ ਐਲ ਆਰ ਕਰਾਈ ਹੈ ਤੁਸੀਂ? ਜੀ।
ਹਾਂਜੀ।
ਤੇ ਪੁਲਿਸ ਨੂੰ ਇਨਫੋਰਮ ਕਰਤਾ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਨੂੰ ਪੰਜ ਦਿਨ ਹੋ ਗਿਆ, ਸਾਡਾ ਛੇਵਾਂ ਦਿਨ ਆ, ਸਾਡੇ ਧੱਕੇ ਖਾ ਰਹੇ ਆ। ਐਮ ਐਲ ਏ ਉਹਨਾਂ ਦੇ ਕੋਲ ਵੀ ਗਏ ਸੀਗੇ, ਉਹਨਾਂ ਦੇ ਮੁੰਡੇ ਨੂੰ ਇਹਨਾਂ ਨੂੰ ਵੀ ਕਿਹਾ ਸੀਗਾ ਕਿ ਐਸ ਐਚ ਓ ਨੂੰ ਵੀ ਕਿਹਾ ਸੀਗਾ ਕਿ ਕਰਨ ਵਾਸਤੇ ਗੱਲ, ਤੇ ਉਹਨਾਂ ਨੇ ਹਜੇ ਵੀ ਕੋਈ।
ਹੂੰ। ਹੂੰ।